ਔਰ ਭਈ ਤੋਹਿ ਦੇਖਨ ਕੀ, ਤੁਮ ਪ੍ਰੀਤ ਭਈ ਹਮਰੀ ਛਤੀਆ ਕੀ। ਰੀਝ ਲਗੀ ਕਹਿਨੇ ਮੁਖ ਤੇ ਹਸ।
ਹੱਸ ਹੱਸ।
ਰੀਝ ਲਗੀ ਕਹਿਨੇ ਮੁਖ ਤੇ ਹਸ, ਸੁੰਦਰ ਬਾਤ ਇਸੀ ਗਤੀਆ ਕੀ। ਨੇਹ ਲਗਿਓ ਹਰ ਸੋ ਭਈ ਮੋਛਨ, ਹੋਤ ਇਤੀ ਗਤ ਹੈ ਸੋ ਤ੍ਰਿਆ ਕੀ। ਇਤ ਸ੍ਰੀ ਦਸਮ ਸਕੰਧ ਵਿਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਚੀਰ ਹਰਨ ਧਿਆਏ। ਅਥ ਵਿਪਨ ਗ੍ਰਹਿ ਗੋਪ ਪਠੈਬੋ। ਦੋਹਰਾ। ਕੈ ਕ੍ਰੀੜਾ ਇਨ ਸੋ ਕਿਸ਼ਨ, ਕੈ ਜਮਨਾ ਇਸ਼ਨਾਨ। ਬਹੁਰ ਸਿਆਮ ਬਨ ਕੋ ਗਏ, ਗਊ ਸੋ ਤ੍ਰਿਨਨ ਚਰਾਨ। ਦੋਹਰਾ। ਕ੍ਰਿਸ਼ਨ ਸਰਾਹਤ ਤਰਨ ਕੋ, ਬਲ ਮੈਂ ਆਗੇ ਗਏ, ਬਨ ਮੈਂ ਆਗੇ ਗਏ। ਸੰਗ ਗਵਾਲ ਜੇਤੇ ਹੁਤੇ, ਤੇ ਸਭ ਭੂਖ ਭਏ। ਸਵਈਆ। ਪੱਤਰ ਭਲੇ ਤਿਨ ਕੇ ਸੁਭ ਫੂਲ।
ਪੱਤਰ
ਪੱਤਰ ਭਏ ਤਿਨ ਕੇ ਸੁਭ ਫੂਲ।
ਸੁਭ ਫੂਲ। ਹਾਂਜੀ, ਨਾ ਜੀ, ਤਿਨ ਕੇ ਹੈ, ਤਿਨਾਂ ਦੇ।
ਪੱਤਰ ਭਲੇ ਤਿਨ ਕੇ ਸੁਭ ਫੂਲ, ਭਲੇ ਫਲ ਹੈ ਸੁਭ ਸੋਭ ਸੁਹਾਈ। ਭੂਖ ਲਗੇ ਘਰ ਕੋ ਉਮਗੇ ਪੈ ਬਿਰਾਜਤ।
ਪੈ ਤੇ।
ਭੂਖ ਲਗੇ ਘਰ ਕੋ ਉਮਗੇ ਪੈ ਬਿਰਾਜਤ ਕੋ ਸੁਖ ਦਾ ਪਰਛਾਈ।
ਬਿਰਾਜਨ ਕੋ ਸੁਖ ਦਾ ਪਰਛਾਈ।
ਬਿਰਾਜਨ ਕੋ ਸੁਖ ਦਾ ਪਰਛਾਈ। ਕਾਨ ਤਰੈ ਤਿਹ ਕੇ ਮੁਰਲੀ ਗਹਿ ਕੈ।
ਮੁਰਲੀ ਤੇ।
ਕਾਨ ਤਰੈ ਤਿਹ ਕੈ ਮੁਰਲੀ ਗਹਿ ਕੈ ਕਰ ਮੁਖ ਸਾਥ ਬਜਾਈ। ਠਾਂਡ ਰਹਿਓ ਸੁਨ ਪੌਨ ਘਰੀ ਇਕ, ਥਕਤ ਰਹੀ ਜਮਨਾ ਉਰਝਾਈ। ਮਾਲ ਸ੍ਰੀ ਅਰ ਜੈਤ ਸ੍ਰੀ ਸੁਭ।
ਸੁਭ।
ਸਾਰੰਗ ਬਾਜਤ ਹੈ ਅਰ ਗੌਰੀ। ਸੋਰਠ ਸੁਧ ਮਲ੍ਹਾਰ ਬਿਲਾਵਲ। ਮੀਠੀ ਹੈ ਅੰਮ੍ਰਿਤ ਤੇ ਨਹਿ ਕੌਰੀ। ਕਾਨ ਬਜਾਵਤ ਹੈ ਮੁਰਲੀ, ਸੁਨ ਹੋਤ ਸੁਰੀ ਅਸੁਰੀ ਸਭ ਬੌਰੀ। ਆਏ ਗਈ ਬ੍ਰਿਖਭਾਨ ਸੁਤਾ।
ਸੁਨ।
ਆਏ ਗਈ ਬ੍ਰਿਖਭਾਨ ਸੁਤਾ ਸੁਨ, ਪੈ ਤਰਨੀ ਹਰਨੀ ਜਮ ਦੌਰੀ। ਜੋਰ ਪ੍ਰਣਾਮ ਕਰਿਓ ਹਰ ਕੋ ਜੋਰ ਪ੍ਰਣਾਮ ਕਰਿਓ ਹਰ ਕੋ ਕਰ, ਨਾਥ ਸੁਨੋ ਹਮ ਭੂਖ ਲੱਗੀ ਹੈ।
ਕਰ।
ਦੂਰ ਰਹੇ ਸਭ ਗੋਪਨ ਕੇ ਘਰ, ਖੇਲਨ ਕੀ ਸਭ ਸੁਧ ਭਗੀ ਹੈ। ਡੋਲਤ ਸੰਗ ਲਗੈ ਤੁਮਰੇ ਹਮ, ਕਾਨ ਤਬੈ ਸੁਨ ਬਾਤ ਪੱਕੀ ਹੈ। ਜਾਹੋ ਕਹਿਓ ਮਥੁਰਾ ਗ੍ਰਹਿ ਵਿਪਨ, ਸਤ ਕਹਿਓ ਨਹਿ ਬਾਤ ਠੱਗੀ ਹੈ। ਕਾਨ ਬਾਚ ਸਵਈਆ। ਫੇਰ ਕਹੀ ਹਰ ਜੀ ਸਭ ਗੋਪਨ, ਕੰਸਪੁਰੀ ਇਹ ਹੈ ਇਹ ਜਈਐ।
ਇਹ ਹੈ ਤਿਹ ਜਈਐ।
ਤੇ
ਹਾਂ।
ਬਾਹਮਣਾਂ ਦੇ ਘਰੀਂ ਗਵਾਲਿਆਂ ਦੇ ਮੁੰਡੇ ਗਾਈਆਂ ਚਾਰਨ ਵਾਲੇ ਮੰਗਣ ਭੇਜਤੇ, ਬਾਹਮਣ ਦੇ ਕੇ ਖੁਸ਼ ਨਹੀਂ, ਬਾਹਮਣ ਲੈ ਕੇ ਖੁਸ਼ ਨੇ।
ਫੇਰ ਕਹੇ ਹਰ ਜੀ ਸਭ ਗੋਪਨ, ਕੰਸਪੁਰੀ ਇਹ ਹੈ ਤਿਹ ਜਈਐ। ਜਗ ਕੋ ਮੰਡਲ ਵਿਪਨ ਕੋ ਗ੍ਰਹਿ, ਪੂਛਤ ਪੂਛਤ ਢੂੰਡ ਸੋ ਲਈਐ। ਅੰਜਲ ਜੋਰ ਸਭੈ ਪਰ ਪਾਇਨ, ਤਉ ਫਿਰ ਕੈ ਬਿਨਤੀ ਇਹ ਕਹੀਐ। ਖਾਨ ਕੇ ਕਾਰਨ ਭੋਜਨ ਮੰਗਤ, ਕਾਨ ਸੁਧਾਤਰ ਹੈ ਸੋ ਸੁਨਈਐ।
ਦੱਸ ਦਿਓ, ਕਹਿੰਦੇ ਵੀ ਕ੍ਰਿਸ਼ਨ ਭੁੱਖਾ ਹੈ, ਭੋਜਨ ਲੈਣ ਆਏ ਆ, ਬਾਹਮਣਾਂ ਨੂੰ ਕਹਿ ਦਿਓ ਜਾ ਕੇ।
ਮਾਨ ਲਈ ਜੋ ਕਾਨ ਕਹੇ, ਪਰ ਪਾਇਨ ਸੀਸ ਨਿਵਾਏ ਚੱਲੇ। ਚੱਲ ਕੈ ਪੁਰ ਕੰਸ ਬਿਖੈ ਜੋ ਗਏ, ਗ੍ਰਹਿ ਵਿਪਨ ਕੇ ਸਭ ਗੋਪ ਭਲੇ। ਕਰ ਕੋਟ ਪ੍ਰਣਾਮ ਕਰੀ ਬਿਨਤੇ, ਫੁਨ ਭੋਜਨ ਮੰਗਤ ਕਾਨ ਖਲੇ। ਅਬ ਦੇਖੋ ਚਾਤੁਰਤਾ ਇਨਕੀ, ਧਰ ਬਾਲਕ ਮੂਰਤ ਬਿਪ ਛਲੇ। ਵਿਪਰ।